ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਦੇ ਵੱਲੋਂ ਕੀਤੀ ਇੱਕ ਅਹਿਮ ਟਿੱਪਣੀ ਦੇ ਵਿੱਚ ਪੈਨਸ਼ਨਰਸ ਦੇ ਵੱਲੋਂ ਬਕਾਏ ਸੰਬੰਧੀ ਫੈਸਲਾ ਜਲਦੀ ਕੀਤੇ ਜਾਣ ਦੀ ਇੱਕ ਕੀਤੇ ਗਏ ਉਦਮ ਦੇ ਨਾਲ ਕੀਤੇ ਜਿਵੇਂ ਕਿ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਵਿੱਚ ਇੱਕ ਨਵੀਂ ਆਸ ਦੀ ਕਿਰਨ ਜਾਗੀ ਹੈ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਹਰੇਕ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਦੋਸਤੋ, ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਨੂੰ ਮੁਲਾਜ਼ਮਾਂ ਤੇ ਪੈਨਸ਼ਨਰ ਦੁਆਰਾ ਛੇਵੇਂ ਤਨਖਾਹ ਕਮਿਸ਼ਨ ਦੇ ਸਾਢੇ ਪੰਜ ਸਾਲਾਂ ਦੇ ਬਕਾਏ ਜਲਦੀ ਤੋਂ ਜਲਦੀ ਜਾਰੀ ਕਰਨ ਧਰਨੇ, ਮੁਜ਼ਾਹਰੇ ਅਤੇ ਰੈਲੀਆਂ ਦਾ ਸਰਕਾਰ ਤੇ ਕੋਈ ਵੀ ਅਸਰ ਨਾ ਹੋਇਆ, ਤਾਂ ਫਿਰ ਮੁਲਾਜ਼ਮਾਂ ਤੇ ਪੈਨਸ਼ਨਰ ਸਰਕਾਰ ਅੱਗੇ ਝੋਲੀ ਛੱਡਣ ਅੱਡਣ ਦਾ ਜਿਹੜਾ ਰਸਤਾ ਛੱਡ ਕੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਣ ਦਾ ਮਹੱਤਵਪੂਰਨ ਫੈਸਲਾ ਕੀਤਾ। ਇਹਦੇ ਨਤੀਜੇ ਦੇ ਵਜੋਂ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਹੱਕ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕਈ ਫੈਸਲੇ ਵੀ ਆਏ, ਪਰੰਤੂ ਸਰਕਾਰ ਨੇ ਤਾਂ ਜਿਵੇਂ ਇਹ ਮਨ ਹੀ ਮਨ ਦੇ ਵਿੱਚ ਧਾਰਿਆ ਹੋਇਆ ਸੀ ਕਿ ਮੁਲਾਜ਼ਮਾਂ ਤੇ ਪੈਨਸ਼ਨਰ ਦੀਆਂ ਮੰਗਾਂ ਪ੍ਰਤੀ ਕੋਈ ਵੀ ਹੁੰਗਾਰਾ ਨਹੀਂ ਭਰਨਾ ਹੈ, ਚਾਹੇ ਉਹ ਕੁਝ ਵੀ ਕਰ ਲੈਣ। ਪਰੰਤੂ ਮੁਲਾਜ਼ਮਾਂ ਦੇ ਪੈਨਸ਼ਨਰ ਨੇ ਸਰਕਾਰ ਦੇ ਇਸ ਨਾਪੱਖੀ ਵਤੀਰੇ ਦੇ ਚੱਲਦਿਆਂ ਵੀ ਫੈਸਲਾ ਹੌਸਲਾ ਨਹੀਂ ਛੱਡਿਆ ਤੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕਈ ਸੀਓਪੀਸੀ ਪਾਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸੀ ਸੀਓਪੀਸੀ ਨੰਬਰ ਪੈਂਤੀ ਛੱਬੀ ਦੋ ਹਜ਼ਾਰ ਚੌਵੀ, ਜੋ ਕਿ ਬਲਵੰਤ ਸਿੰਘ ਅਜੋਏ ਕੁਮਾਰ ਸੈਨਾ, ਚੀਫ ਵਿੱਤ ਸਕੱਤਰ ਵਿਰੁੱਧ ਪਾਈਆਂ ਗਈਆਂ। ਇਸ ਰਿਟ ਪਟੀਸ਼ਨ ਦੀ ਸੁਣਵਾਈ ਬਾਈ ਗਿਆਰਾਂ ਤੇ ਚੌਵੀ, ਉਨੱਤੀ ਗਿਆਰਾਂ ਚੌਵੀ ਤੇ ਚਾਰ ਬਾਰਾਂ ਚੌਵੀ ਨੂੰ ਹੋ ਚੁੱਕੀ ਹੈ। ਹਰ ਸੁਣਵਾਈ ਤੇ ਸਰਕਾਰੀ ਵਕੀਲਾਂ ਦੇ ਵੱਲੋਂ ਕਿਸੇ ਨਾ ਕਿਸੇ ਤਰ੍ਹਾਂ ਦੀ ਅਗਲੀ ਤਰੀਕ ਲੈਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਜਾ ਰਹੀ ਹੈ। ਉਨੱਤੀ ਗਿਆਰਾਂ ਦੋ ਹਜ਼ਾਰ ਚੌਵੀ ਦੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਜੱਜ ਸਾਹਿਬ ਨੇ ਇੱਕ ਸਖਤ ਹਦਾਇਤ ਸਰਕਾਰ ਨੂੰ ਦਿੱਤੀ ਸੀ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੋਂਦ ਦੇ ਵਿੱਚ ਆਈ ਹੈ ਤੋਂ ਲੈ ਕੇ ਸਰਕਾਰ ਦੇ ਵੱਲੋਂ ਕੀਤੇ ਗਏ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਅਤੇ ਸੋਸ਼ਲ ਮੀਡੀਆ ਤੇ ਜੋ ਖਰਚੇ ਕੀਤੇ ਜਾ ਰਹੇ ਹਨ, ਸਰਕਾਰ ਦੇ ਵੱਲੋਂ ਉਹਨਾਂ ਦੇ ਪੂਰੇ ਵੇਰਵੇ ਸੰਬੰਧੀ ਐਫੀਡੇਵਿਟ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ। ਸੋ ਸੀਓਪੀਸੀ ਨੰਬਰ ਪੈਂਤੀ ਛੱਬੀ ਦੋ ਹਜ਼ਾਰ ਚੌਵੀ ਦੇ ਵਿੱਚ ਸੁਣਵਾਈ ਕਰ ਰਹੇ ਜੱਜ ਸਾਹਿਬ ਨੇ ਇੱਕ ਮਹੱਤਵਪੂਰਨ ਅਤੀ ਮਹੱਤਵਪੂਰਨ ਟਿੱਪਣੀ ਕੀਤੀ ਹੈ ਕਿ ਮੁਲਾਜ਼ਮਾਂ ਤੇ ਪੈਨਸ਼ਨਰਸ ਦਾ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੀਹ ਛੇ ਦੋ ਹਜ਼ਾਰ ਇੱਕੀ ਤੱਕ ਦਾ ਸਾਢੇ ਪੰਜ ਸਾਲਾਂ ਦਾ ਬਕਾਇਆ ਤਾਂ ਅਕਤੂਬਰ ਦੋ ਹਜ਼ਾਰ ਇੱਕੀ ਤੱਕ ਹੀ ਜਿਹੜਾ ਕਿ ਅਦਾ ਕੀਤਾ ਜਾਣਾ ਚਾਹੀਦਾ ਸੀ, ਜਦੋਂ ਕਿ ਛੇਵਾਂ ਤਨਖਾਹ ਕਮਿਸ਼ਨ ਲਾਗੂ ਕੀਤਾ ਗਿਆ ਸੀ। ਪਰੰਤੂ ਦੂਜੇ ਪਾਸੇ ਸਰਕਾਰ ਤਾਂ ਇਹ ਬਕਾਇਆ ਜਿਹੜਾ ਕਿ ਦੋ ਹਜ਼ਾਰ ਅਠਾਈ ਉਨੱਤੀ ਤੀਹ ਤੱਕ ਅਦਾ ਕਰਨ ਕਰਨਗੀਆਂ ਤਜਵੀਜ਼ ਪੇਸ਼ ਕਰ ਰਹੀ ਸੀ, ਜਿਹੜੀ ਕਿ ਹੀ ਬਿਲਕੁਲ ਹੀ ਅਨਜਸਟੀਫਾਈਡ ਸੀ। ਮਿਤੀ ਚਾਰ ਬਾਰਾਂ ਦੋ ਹਜ਼ਾਰ ਚੌਵੀ ਨੂੰ ਸਾਢੇ ਪੰਜ ਸਾਲਾਂ ਦਾ ਏਰੀਅਰ ਦਾ ਅਦਾ ਕਰਨ ਸੰਬੰਧੀ ਰਿਟ ਨੰਬਰ ਪੈਂਤੀ ਛੱਬੀ ਦੋ ਹਜ਼ਾਰ ਚੌਵੀ ਦੀ ਸੁਣਵਾਈ ਦੇ ਦੌਰਾਨ ਜਦੋਂ ਸਰਕਾਰੀ ਐਡਵੋਕੇਟ ਅਗਲੀ ਤਰੀਕ ਅਠਾਰਾਂ ਦਸੰਬਰ ਲੈਣ ਵਿੱਚ ਕਾਮਯਾਬ ਹੋ ਗਏ, ਤਾਂ ਫਿਰ ਪੈਨਸ਼ਨਰਸ ਦੇ ਆਗੂਆਂ ਨੇ ਆਪਸ ਦੇ ਵਿੱਚ ਸਲਾਹ ਸਲਾਹ ਮਸ਼ਵਰਾ ਕਰਕੇ ਜੱਜ ਸਾਹਿਬ ਨੂੰ ਨਿੱਜੀ ਤੌਰ ਤੇ ਫਰਿਆਦ ਕਰਨ ਦਾ ਫੈਸਲਾ ਕੀਤਾ ਹੈ। ਹੌਸਲੇ ਤੋਂ ਕੰਮ ਲੈਂਦੇ ਹੋਏ ਆਪਣੀ ਅਗਲੀ ਜੱਜ ਸਾਹਿਬ ਦੇ ਅੱਗੇ ਰੱਖੀ ਗਈ ਹੈ ਆਪਣੀ। ਉਹਨਾਂ ਨੇ ਦੱਸਿਆ ਕਿ ਲਗਭਗ ਪੈਂਤੀ ਹਜ਼ਾਰ ਪੈਨਸ਼ਨਰਜ਼ ਬਕਾਇਆ ਜਿਹੜਾ ਜਿਹੜਾ ਇੰਤਜ਼ਾਰ ਕਰ ਰਹੇ ਨੇ ਤੇ ਕਰਦੇ ਕਰਦੇ ਜਿਹੜੇ ਸਵਰਗ ਸਿਧਾਰ ਗਏ ਹਨ। ਸਾਢੇ ਪੰਜ ਸਾਲਾਂ ਦੇ ਬਕਾਏ ਸੰਬੰਧੀ ਫੈਸਲਾ ਜਲਦੀ ਕੀਤਾ ਜਾਵੇ। ਸੂਚਨਾ ਦੇ ਮੁਤਾਬਕ ਆ ਜਿਹੜਾ ਕਿ ਜੱਜ ਸਾਹਿਬ ਨੇ ਉਹਨਾਂ ਪੈਨਸ਼ਨ ਆਗੂਆਂ ਨੂੰ ਜਲਦੀ ਹੀ ਇਨਸਾਫ ਦੇਣ ਦਾ ਭਰੋਸਾ ਜਿਹੜਾ ਹੈ ਦਿੱਤਾ। ਸੋ ਇਹਨਾਂ ਹਾਲਾਤਾਂ ਦੇ ਚੱਲਦਿਆਂ ਹੁਣ ਮੁਲਾਜ਼ਮਾਂ ਤੇ ਪੈਨਸ਼ਨਰਜ਼ ਦੇ ਵਿੱਚ ਇੱਕ ਨਵੀਂ ਆਸ ਦੀ ਕਿਰਨ ਜਿਹੜੀ ਹੈ, ਆਸ ਦੀ ਕਿਰਨ ਜਾਗੀ ਹੈ ਅਤੇ ਉਹਨਾਂ ਦਾ ਸਾਢੇ ਪੰਜ ਸਾਲਾਂ ਦਾ ਡੀਏ ਦਾ ਬਕਾਇਆ ਜਲਦੀ ਹੀ ਅਦਾ ਕਰਨ ਦੇ ਹੁਕਮ ਜਾਰੀ ਹੋ ਜਾਣਗੇ। ਉਹਨਾਂ ਨੂੰ ਇਨਸਾਫ ਮਿਲੇਗਾ ਤੇ ਇਸੇ ਤਰ੍ਹਾਂ ਉਹਨਾਂ ਨੂੰ ਇੱਕ ਨਵੀਂ ਖੁਸ਼ਖਬਰੀ ਜਿਹੜੀ ਸੁਣਨ ਨੂੰ ਮਿਲ ਸਕਦੀ ਹੈ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ ਜੀ। ਧੰਨਵਾਦ।